ਪਰਤਾਪ ਸਿੰਘ ਜੀ ਦੇ ਜਨ ਨਾਲ ਪੁੱਤਰ ਜਿਹੜੇ ਉਹਨਾਂ ਦੇ ਬੇਟੇ ਨੇ ਉਹਨਾਂ ਦੇ ਸਾਧੂ ਸਾਹਿਬ ਨੇ ਘੜ ਕੇ ਐਮਐਲਏ ਹਰਪਰਤਾਪ ਸਿੰਘ ਜੀ ਉਹਨਾਂ ਉਹਨਾਂ ਦੇ ਪੁੱਤਰ ਚੱਲ ਕੇ ਆਏ ਅੱਜ ਸਾਡੇ ਦਰਬਾਨ ਕਬਰ ਪ੍ਰਤਾਪ ਸਿੰਘ ਜੀ ਦੇ ਨਾਲ ਉਹਨਾਂ ਦੇ ਨਾਲ ਜਿੱਦੀ ਗੰਗਿਤ ਪੂਜੇ ਆਜਾ ਜਿੰਨੇ ਉਹਨਾਂ ਦੇ ਨਾਲ ਮੁਲਾਜ਼ਮ ਸਾਹਿਬਾਨ ਪੂਜੇ ਆਜਾ ਉਹਨਾਂ ਦੇ ਸਹਿਕਰਮੀ ਪੂਜੇ ਸਾਰਿਆਂ ਦਾ ਧੰਨਵਾਦ ਹੈ ਜੀ ਆਇਆਂ ਨੂੰ ਜਾ ਰਹੀ ਹੈ ਤੋਂ ਹੋਰ ਜਿਹੜੀ ਜਾਤਗੀਰੀ ਪੱਲ ਕੈਮਰੇ ਦੀ ਅੱਖੀ ਵਿੱਚ ਕੈਦ ਹੋ ਰਹੀ ਹੈ ਪੁਨਾ ਬਖਤ ਰੁੱਕਿਆ ਰੁਕਦਾ ਨਾ ਜੋਰ ਚੱਲੇ ਤਕਦੀਰਾਂ ਤੇ ਧੁੱਲੀਆਂ ਜਾਂਦਾ ਚੇਤੇ ਆਉਂਦੀਆਂ ਜਦ ਨਜ਼ਰ ਪਵੇ ਤਸਵੀਰਾਂ ਤੇ ਤੇ ਯਾਦਗਾਰ ਲਈ ਸਾਹਮਣੇ ਰੱਖ ਲੈ ਫੋਟੋ ਸਾਰਿਆਂ ਦੀ ਉਹ ਬਖਤ ਦਿੱਤੀਆਂ ਸ਼ੀਸ਼ੇ ਕਦੇ ਦਿਖਾਇਆ ਨਹੀਂ ਕਰਦੇ ਅੱਜ ਦੇ ਸੁਮੇਰੀ ਹਾਂ ਜੀ ਸਰ ਕੀ ਕਹਿਣਾ ਚਾਹੁੰਦੇ ਹੋ ਅੱਜ ਟੂਰਨਾਮੈਂਟ ਪਹੁੰਚੇ ਹੋ ਅੱਜ ਅਸੀਂ ਅਜਨਾਲੇ 23rd ਸਪੋਰਟਸ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਹੈ ਸਵਰਾਜ ਕਲੱਬ ਨੇ ਉੱਥੇ ਪਹੁੰਚੇ ਆ ਜੀ ਸਭ ਤੋਂ ਪਹਿਲਾਂ ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਅੱਜ ਦਾ ਜਿਹੜਾ ਬਹੁਤ ਵਧੀਆ ਪ੍ਰੋਗਰਾਮ ਇਹਨਾਂ ਨੇ ਆਯੋਜਿਤ ਕੀਤਾ ਅਸੀਂ ਸਾਰੇ ਕਾਂਗਰਸ ਪਾਰਟੀ ਵਾਲੇ ਇੱਥੇ ਇਕੱਠੇ ਹੋ ਕੇ ਆਏ ਆ ਕਿ ਅਸੀਂ ਤੋਂ ਮੈਂ ਕਿਹਾ ਵਾਲਿਆਂ ਅਸੀਂ ਬਾਤ ਦੇਖਿਆ ਬਹੁਤ ਲੋੜ ਹੈ ਇਦਾਂ ਦੇ ਸਾਡੇ ਜੋ ਕੰਮ ਕਰਨ ਦੇ ਸਮਾਜ ਵਿੱਚ ਕਿਉਂਕਿ ਜਿੰਨੀ ਦੇਰ ਤੱਕ ਸਾਡਾ ਨੌਜਵਾਨ ਪੀੜ੍ਹੀ ਸਾਡੇ ਬੱਚੇ ਜਿੰਨੀ ਦੇਰ ਤੱਕ ਸਪੋਰਟਸ ਨਾਲ ਨਹੀਂ ਜੁੜਣਗੇ ਉਹ ਦਰ ਤੋਂ ਪਾਸੇ ਜਾਣਗੇ ਸੋ ਆ ਬਹੁਤ ਵੱਡੀ ਇੱਕ ਸੇਵਾ ਨਿਭਾਰੀ ਆ ਵਾਲੀ ਜਿਹੜੀ ਸਵਰਾਜ ਸਪੋਰਟਸ ਕਲੱਬ ਹੈ ਆਪਾਂ ਸਾਰੇ ਦੇਖਦੇ ਆ ਕਿ ਕਿਸ ਢੰਗ ਨਾਲ ਸਾਡਾ ਜਿਹੜੀ ਯੂਥ ਹੈ ਉਹ ਕਿ ਨਸ਼ੇ ਨਾਲ ਜੁੜ ਰਹੀ ਹੈ ਤੇ ਮੈਂ ਹਮੇਸ਼ਾ ਤੋਂ ਸਾਡਾ ਪਰਿਵਾਰ ਜਨਾਲਾ ਪਰਿਵਾਰ ਨਸ਼ੇ ਦੇ ਵਿਰੁੱਧ ਹੈ ਭਾਵੇਂ ਉਮਰੇ ਦੇ ਦਾਦਾ ਜੀ ਸੀ ਮੇਰੇ ਪਿਤਾ ਜੀ ਐਕਸਐਮਐਲਏ ਸਰਦਾਰ ਹਰਪਾਲ ਸਿੰਘ ਜਨਾਲਾ ਮੈਂ ਵੀ ਨਸ਼ੇ ਤੋਂ ਬਹੁਤ ਅਸੀਂ ਦੂਰ ਆ ਇਸ ਕਰਕੇ ਅਸੀਂ ਸਾਰਿਆਂ ਨੂੰ ਪ੍ਰੇਰਿਤ ਦਿਆਂ ਕਿ ਨਸ਼ੇ ਤੋਂ ਜਿੰਨਾ ਆਪਾਂ ਦੂਰ ਰਵਾਂਗੇ ਉਨਾ ਹੀ ਆਪਣੀ ਜ਼ਿੰਦਗੀ ਚ ਕਾਮਯਾਬ ਹੋਵਾਂਗੇ ਸੁਖੀ ਹੋਵਾਂਗੇ ਤੋਂ ਅੱਜ ਜਿਹੜੀ ਮੈਂ ਅਪੀਲ ਜ਼ਰੂਰ ਅੱਜ ਕਰਕੇ ਜਾਣਾ ਇੱਕ ਵਾਰ ਫੇਰ ਸਿਹਰਾਜ ਕਲੱਬ ਦਾ ਸਾਰਿਆਂ ਦਾ ਧੰਨ ਤੇ ਸਦਾ ਦੇਣ ਤੇ ਬਹੁਤ-ਬਹੁਤ ਧੰਨਵਾਦ ਕਰਦਾ ਹਾਂ